ਟੜੇ ਉੱਤਰ ਦੀ ਘਰ ਵਾਪਸੀ ਹੋਈ ਆ ਦੁਬਈ ਤੋਂ ਕੀ ਕਹਿਣਾ ਚਾਹੀਦਾ ਹਜ਼ੀਦਾ ਇਹ ਕਮਾਂਗੇ ਜੀ ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਹੋ ਐਦਾਂ ਫਸ ਜਾਂਦੇ ਉਹਨਾਂ ਦਾ ਬਹੁਤ ਬੰਦਾ ਹਾਲ ਆ ਘਰ ਦੀ ਬਰਬਾਦੀ ਆ ਬੰਦੇ ਦੀ ਬਰਬਾਦੀ ਆ ਹੁਣ ਉਹ ਦੀਆਂ ਦੋ ਢੀਆਂ ਇੱਕ ਮੁੰਡਾ ਕੀ ਹਾਲ ਸੀ ਜਦੋਂ ਮੰਨ ਲਓ ਕਿ ਏਡਬਈ ਤੇ ਫਸੇ ਹੋਣ ਉਹ ਜਦੋਂ ਫਸੇ ਸੀ ਉਦੋਂ ਅਸੀਂ ਇਹਨੇ ਕਰਜ਼ਾ ਲੈ ਕੇ ਮੁੰਡੇ ਕੋ ਬੈਂਕ ਜੋ ਕਰਜ਼ਾ ਲੈ ਕੇ ਭੇਜਿਆ ਇਨੂੰ ਵਾਪਸੀ ਕਰਾਉਣੀ ਵੀ ਵਾਪਸੀ ਕਰਾਉਣੀ ਤਾਂ ਪੈਸੇ ਖਾਂਗਾ ਜੀ ਨੀਰੀ ਭੇਜੀ ਆ ਫੇ ਦੋ ਵਾਰੀ ਅਸੀਂ ਇਹ ਟਿਕਟ ਕਰਾ ਕੇ ਭੇਜੀ ਆਊਟ ਪਾਸ ਕਰਦੇ ਪੈਸੇ ਉਹ 8 15000 ਰੁਪਏ ਪੈ ਜਾਣਾ ਜਿਹੜੀ ਪੇਮੈਂਟ ਲਈ ਉਹ ਕਿੰਨੇ ਲਈਏ ਤੁਹਾਡੇ ਕੋ ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ ਅੱਛਾ ਨੇ ਕਿਹਾ ਜੀ ਕਿ ਮੈਂ ਵਾਪਸੀ ਕਰਾਉਂਗਾ ਮੈਂ ਵਾਪਸੀ ਕਰਾਉਂਗਾ ਕਹਿੰਦਾ ਜੀ ਮੈਂ ਕਿਸ ਗੀਤਾ ਆਪ ਇੰਡੀਆ ਆ ਗਿਆ ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਹੀ ਥੋ ਕਹਿੰਦਾ ਜਾ ਕੇ ਉੱਥੇ ਕਰਾਉਂਗਾ ਉਹ ਫਿਰ ਕਹਿੰਦਾ ਜੀ ਜਿਹੜਾ ਵਕੀਲ ਆ ਵਕੀਲ ਦੇ ਵਕੀਲ ਦਾ 36 ਛੋਟਾ ਲੱਗਈਆਂ ਹੁਣ ਕੰਮ ਨਹੀਂ ਕਰ ਸਕਦਾ ਉਹ ਜੋ ਐਵੇਂ ਆਲਾ ਟਾਲਾ ਕਰਦਾ ਰਿਹਾ ਫੇਰ ਫੇਰ ਇਹਨੂੰ ਕੋਲ ਸੱਦ ਲਿਆ ਉਹਨੇ ਕੋਲ ਸੱਦ ਕੇ 2 ਮਹੀਨੇ ਲਾ ਕੇ ਫਿਰ ਆ ਪੂਰਾ ਪੂਰਾ ਤੇਰੇ ਪੈਸੇ ਪੂਰੇ ਹੋ ਗਏ ਨਹੀਂ ਜਦੋਂ ਤੁਸੀਂ ਕੰਪਨੀ ਚ ਭੇਜਿਆ ਇਹਨੂੰ ਕੰਮ ਵੇਸ ਭੇਜਾਈ ਜਾਈ ਜਾਈ ਇਹਨੂੰ ਨਹੀਂ ਕੰਮ ਉਹਨੇ ਕੰਮ ਵਾਸਤੇ ਭੇਜਿਆ ਸੀ ਅੱਛਾ ਫੇਰ ਇੱਕ ਵਾਰੀ ਆਇਆ ਵੀ ਸੀ ਫੇਰ ਦੁਬਾਰਾ ਗਿਆ ਮੁੜ ਕੇ ਅੱਛਾ ਉਦੋਂ ਬਾਅਦ ਫੇਰ ਇਹ ਹਾਲਾਤ ਬੜੇ ਕਿੰਨੇ ਸਿਰ ਖਰਾਬ ਹੋਇਆ ਉਥੇ ਤੁਹਾਡਾ ਲड़का ਕੋਦੋਂ ਸਮਝ ਲਾ ਵੀ 2 2.5 ਸਾਲ ਹੀ ਇਹ ਬੈਠੇ ਤੁਰੇ ਫਿਰਦੇ ਜੇ ਕੰਮ ਕਿਤੇ ਕਰੂ ਨਹੀਂ ਪਏ ਦਿੰਦੇ ਉਥੇ ਕਾਲੇ ਕੰਮ ਕਰਦਾ ਈਏ ਉਥੇ ਕੰਪਨੀ ਸੀ ਸੀ ਉਹ ਦੁਕਾਨ ਸੀ ਉਥੇ ਗੇਟ ਬਾਲ ਜਿਹੜੇ ਬਣਾਉਂਦੇ ਆ ਕੰਨਾਂ ਖੜੀਆਂ ਲਾਦੇ ਤੇ ਹੁਣ ਅੱਜ ਘਰ ਵਾਪਸ ਹੀ ਹੋਇਆ ਸੀ ਚੱਲ ਜਿਤਨਾ ਫਿਰ ਗਿਆ ਕੀ ਕਰਨ ਚੱਲੇ ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜ਼ਾ ਲਾਵਾਂਗੇ ਇਦਾਂ ਵੀ ਹੈਗਾ ਪਰ ਅਸੀਂ ਗਾਂ ਕਿੰਨੇ ਵਾਰ ਗਾਂ ਨਾ ਯਾਰ ਤਾਂ ਖੜਾ ਇੱਥੇ ਥੋੜਾ ਕਰ ਲੈਣ ਉਹ ਹੀ ਘਰ ਖੜਾ ਬਾਹਰ ਜਾ ਕੇ ਬੜਾ ਉਕਾ ਭਾਈ ਕੀ ਨਾ ਵਾ ਕਿੱਥੋਂ ਤੁਹਾਡੀ ਵਾਪਸੀ ਹੋਈ ਹੈ ਬਾਬਾ ਜੀ ਨੇ ਕਰਵਾਈ ਹੈ ਸਾਡੀ ਬਾਬਾ ਜੀ ਨੇ ਉਥੋਂ ਰਵਾਈ ਤੋਂ ਸੀ ਉਥੋਂ ਨੇ ਇੰਟਰਨੈਸ਼ਨਲ ਸਿਟੀ ਸੀ ਇੰਟਰਨੈਸ਼ਨਲ ਸਿਟੀ ਤੋਂ ਵਾਪਸੀ ਕਰਾਈ ਕਿਸ ਬੇਸ ਤੇ ਉੱਥੇ ਗਏ ਸੀ ਹਾਂ ਜਿਸ ਬੇਸ ਤੇ ਗਏ ਸੀ ਉੱਥੇ ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਲਸ ਵੀ ਜਿਹੜੇ ਗਏ ਜਾਂ ਦੂਜੇ ਦੂਜਾ ਹੀ ਗਿਆ ਵਰਕ ਤੇ ਗਏ ਹਾਂਜੀ ਹਾਂ ਕੰਪਨੀ ਨੇ ਕਿਸ ਨੇ ਬੁਲਾਇਆ ਕੰਪਨੀ ਨੇ ਸੀ ਟਰਾਂਸਪੋਰਟ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਿਹੜਾ ਤੁਹਾਨੂੰ ਰੱਖਿਆ ਗਿਆ ਕਿੰਨੇ ਚਿਰਾਂ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਹੈ ਹਾਂ ਹਾਂ 6 ਤੋਂ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪਹੁੰਚ ਗਿਆ ਸੀ 200 ਹਾਲਾਤ ਸੀ ਉਸੇ ਮੌਕੇ ਤੇ ਉੱਥੇ ਬਹੁਤ ਗੰਦੇ ਹਾਲਾਤ ਸੀ ਕੋਈ ਤੁਹਾਡੇ ਦੇ ਉੱਤੇ ਪਰਚਾ ਵੀ ਹੋ ਗਿਆ ਸੀ ਹੈ ਪਰਚਾ ਹੀ ਹੈ ਉਹ ਯੂਰ ਕੇਸ ਚੱਲ ਪਿਆ ਅਚਕਾ ਦਾ ਪਰਚਾ ਹੈ ਜਿਹੜੇ ਤੁਹਾਨੂੰ ਉੱਥੇ ਰਸਤੇ ਰੱਖਿਆ ਗਿਆ ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਆ ਮੈਂ ਟ੍ਰਾਂਸ ਕਰ ਦਿੱਤ ਗਿਆ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਇਹ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨਹੀਂ ਕਰਨਾ ਪਰ ਉਹ ਬਾਅਦ ਚ ਉਹਨਾਂ ਨੇ ਕੋਈ ਹਾਲ ਫੁੱਲ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਏ ਦਾ ਇਹਦਾ ਪ੍ਰੋਬਲਮ ਆ ਤੁਹਾਨੂੰ ਆਪ ਹੀ ਗੱਲ ਆ ਕੰਪਨੀ ਦੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਹੀ ਕੰਪਨੀ ਨੇ ਨਹੀਂ ਦਿੱਤਾ ਕੋਈ ਹਾਲਾਤ ਕੀ ਸੀ ਉੱਥੋਂ ਦੇ ਹਾਲਾਤ ਤਾਂ ਬਹੁਤ ਮਾਰੇ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੋਕੂ ਕਰ ਰਹੇ ਆ ਉਹਨਾਂ ਨੂੰ ਕੋਈ ਫਰੰਦ ਚੁਣਨੇ ਉਹਨਾਂ ਨੂੰ ਤਾਂ ਇਹੀ ਗਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਥੇ ਉਧਰ ਦੇ ਬਸ ਖੱਜਲ ਖਵਾਰੀ ਐ ਬਾਬਾ ਜੀ ਨਾਲ ਕਿਵੇਂ ਤੁਹਾਡਾ ਦਾਤਾ ਤੁਹਾਡਾ ਬਾਬਾ ਜੀ ਨਾਲ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਬਾਬਾ ਜੀ ਦੇ ਜੋਬ ਵੀ ਇਹਦੇ ਦਾ ਕਰ ਦੇਣਗੇ ਪਰ ਉਹਨਾਂ ਨੇ ਕਿ ਇਹਨਾਂ ਨੇ ਜੰਬਾਰਕ ਨਹੀਂ ਕੀਤਾ ਹੈਗਾ ਦੋ ਤਿੰਨ ਵਾਰੀ ਕਿਹਾ ਸੀ ਮੈਂ ਹੁਣ ਬਾਤ ਵਾਪਸ ਪਰਤੇ ਹਾਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋਣ ਠੀਕ ਸਹੀ ਮਹਿਸੂਸ ਕਰ ਰਹੇ ਹਾਂ ਪਰ ਉੱਥੇ ਤਾਂ ਬਹੁਤ ਮੰਦਾ ਮਾਹੌਲ ਹੈ। ਕਬਈ ਜੇ ਇੱਕ ਨੌਜਵਾਨ ਡਬਈ ਤੋਂ ਵਾਪਸੀ ਹੋਈ ਹੈ ਕਿ ਮੈਨੂੰ ਕਿਰਾਬਾ ਵਾਪਸ ਆਇਆ ਹੈ। ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਹੈ। ਤਕਰੀਬਨ ਇਹ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਕਿਉਂਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਹਾਲੇ ਨੂੰ ਫੜ ਲਿਆ ਇਹਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਕੈਦ ਤੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਆ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਸਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉਸੇ ਫਸਿਆ ਹੋਇਆ ਸੀ ਤੇ ਤਕਰੀਬਨ ਏਵੇਂ ਕੋਲ ਜਿਹੜਾ ਹੈਗਾ ਜਿਹੜੀ ਉਧਰ ਲਈ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਥੋਂ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਅਟੈਚਡ ਵੀ ਸੀ ਟਿਕਟ ਦੀ ਵੀ ਡੇਟ ਲੰਘ ਗਈ ਫਿਰ ਉਹ ਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਈ ਸੀ ਸਾਡੇ ਕੋਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉਥੇ ਸੋਸ਼ਣ ਹੋਇਆ ਕਿਉਂਕਿ ਕੰਮ ਉਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਨੇ تقریبا ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਆਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨੇ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰ ਕਿੰਬੈਸੀ ਦਾ ਫੋਨ ਸਾਨੂੰ ਆਇਆ ਕਿ ਥੋੜਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਉਸ ਤੋਂ ਕਿਹੜੇ ਕੇਸ ਇਹ ਅੰਦਰ ਹੈ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਤੇ ਦੋਸਤ ਮੁਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਫੋਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ੍ਹ ਹੋਈ ਇਹਨੂੰ ਤੇ ਜੇਲ੍ਹ ਤੋਂ 15 ਦਿਨ ਮੋਰ ਸੁੱਟ ਗਿਆ ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉਸੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ ਫਿਰ ਇਹ ਉੱਥੇ ਫਸ ਜਾ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਦੇ ਨਾਲ ਇਹਨਾਂ ਨੇ ਸਾਡੇ ਨਾਲ ਇਥੇ ਆਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ। ਨਾ ਪਤਾ ਕੀ ਇਹਨਾਂ ਬਈ ਕਿੱਥੋਂ ਆਵਸੀ ਹੋਏ। ਇਹ ਇਹਦਾ ਨਾਮ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਜਲੰਧਰ ਦੇ ਵਿੱਚ ਨਕੋਦਰ ਦੇ ਵਿੱਚ ਪੈਂਦਾ। ਅਮਰਜੀਤ ਇਹਦਾ ਨਾਮ ਆ